ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਟਾਈਮ ਹੋ ਗਿਆ ਜੀ ਮਾਰਨਿੰਗ ਦੇ ਸਾਢੇ ਦਸ ਤੇ ਕੰਮ ਕਾਰ ਆਪਾਂ ਸਾਰੇ ਕਰ ਲਏ ਨੇਗੇ। ਹੁਣ ਲੱਗੇ ਆਪਾਂ ਸਿਲਾਈ ਕਰਨ। ਬੱਚੇ ਗਏ ਨੇ ਜੀ ਅੱਜ ਪਹਿਲੇ ਦਿਨ ਸਕੂਲ, ਥੋੜਾ ਘਰੇ ਸੁੰਨ ਸਰਾਏ ਜਿਹੀ ਲੱਗਦੀ ਹੈ। ਬੱਚੇ ਪਹਿਲਾਂ ਘਰੇ ਹੁੰਦੇ ਸੀ, ਰੌਣਕ ਜਿਹੀ ਲੱਗੀ ਰਹਿੰਦੀ ਸੀ। ਸੁਸਤੀ ਜਿਹੀ ਵਾਲੇ ਦਿਨ ਹੋਏ ਪਏ ਨੇਗੇ। ਸ਼ਾਮ ਨੂੰ ਸੂਟ ਕੱਟ ਕੇ ਰੱਖਿਆ ਜਾਵੇ ਤਾਂ ਸਵੇਰੇ ਠੀਕ ਰਹਿੰਦਾ, ਸਵੇਰੇ ਸਾਜਰੇ ਵੀ ਉੱਠ ਕੇ ਬਣਾਇਆ ਜਾਂਦਾ ਗਾ। ਕੱਲ ਮੈਂ ਵੀਡੀਓ ਪਾਈ ਸੀ ਜੀ, ਆਪਾਂ ਮੇਰੀਆਂ ਭੈਣਾਂ ਨਾਲ ਸਲਾਹ ਕਰਨੀ ਸੀ ਕਿ ਆਪਾਂ ਸੂਟਾਂ ਦਾ ਕੰਮ ਸ਼ੁਰੂ ਕਰੀਏ ਜਾਂ ਕਿਸ ਤਰ੍ਹਾਂ ਕਰੀਏ, ਤੇ ਉਹ ਜੇ ਵੀਡੀਓ ਤੁਸੀਂ ਨਹੀਂ ਦੇਖੀ ਤਾਂ ਜਾ ਕੇ ਜ਼ਰੂਰ ਦੇਖ ਲਿਓ ਤੇ ਮੈਨੂੰ ਜ਼ਰੂਰ ਮੈਸੇਜ ਕਰਕੇ ਦੱਸਿਓ ਵੀ ਆਪਾਂ ਕਿਸ ਤਰ੍ਹਾਂ ਕਰੀਏ ਜੀ। ਮੈਂ ਸੂਟਾਂ ਦਾ ਕੰਮ ਸ਼ੁਰੂ ਕਰਨਾ ਚਾਹੁੰਦੀ ਹਾਂ, ਪਹਿਲਾਂ ਵੀ ਆਪਾਂ ਕਰਦੇ ਆਂਗੇ, ਤੇ ਤੁਸੀਂ ਜ਼ਰੂਰ ਦੱਸਿਓ ਉਸ ਬਾਰੇ। ਇਹ ਰੈਡੀਮੇਡ ਜਿਹੜੇ ਆਪਣੇ ਗਲੇ ਮਿਲਦੇ ਹੁੰਦੇ ਨੇ ਜੀ ਬਣੇ ਬਣਾਏ, ਜੇ ਇਹਨਾਂ ਦੀ ਲੰਬਾਈ ਚੌੜਾਈ ਜ਼ਿਆਦਾ ਹੋਵੇ ਤਾਂ ਤੁਸੀਂ ਕਟਿੰਗ ਕਰਕੇ ਸਹੀ ਕਰ ਸਕਦੇ ਹੋਗੇ। ਇਹਨੂੰ ਆਪਾਂ ਅੱਧੇ ਕੁ ਇੰਚ ਦੀ ਕਟਿੰਗ ਕੀਤੀ ਆ।
ਗਰਮੀਆਂ ਜਿਹੜਾ ਮੌਸਮ ਹੋਇਆ ਪਿਆ, ਜਿਵੇਂ ਹੁਣ ਗਰਮੀਆਂ 'ਚ ਜ਼ਿਆਦਾ ਨੀਂਦ ਜਿਹੀ ਨਹੀਂ ਆਉਣ ਲੱਗ ਜਾਂਦੀ ਦੁਪਹਿਰੇ ਜੀ, ਉਸ ਤਰ੍ਹਾਂ ਹੋਇਆ ਪਿਆ ਗਾ। ਹਜੇ ਗਰਮੀ ਤਾਂ ਸ਼ੁਰੂ ਹੀ ਨਹੀਂ ਹੋਈ। ਪੱਖਾ ਲਾ ਕੇ ਬੈਠ ਜਾਂਦੇ ਨਾ, ਪੱਖੇ ਨਾਲ ਵੱਧ ਨੇਸਤੀ ਪੈਂਦੀ ਹੈਗੀ। ਇੱਕ ਭੈਣ ਮਸ਼ੀਨ ਵਾਲੀ ਆਪਣੀ ਲਾਈਟ ਬਾਰੇ ਪੁੱਛਦੀ ਸੀ, ਜਿਹੜੀ ਆਪਣੀ ਮਸ਼ੀਨ ਦੇ ਉੱਪਰ ਲਾਈਟ ਲੱਗਦੀ ਹੈ ਨਾ, ਉਹਦੇ ਬਾਰੇ ਪੁੱਛਦੇ ਸੀ ਵੀ ਉਹ ਕਿੱਥੋਂ ਮਿਲਦੀ ਹੈਗੀ। ਉਹ ਮਸ਼ੀਨਾਂ ਵਾਲੀ ਸ਼ਾਪ ਤੋਂ ਮਿਲ ਜਾਂਦੀ ਹੈ ਜੀ, ਜਿੱਥੋਂ ਆਪਾਂ ਮਸ਼ੀਨਾਂ ਲੈਂਦੇ ਹੈਗੇ। ਲਓ ਜੀ, ਆਪਾਂ ਬਣਾ ਲਈਏ ਕਮੀਜ਼ ਤੇ ਇੱਕ ਜੀ ਕਰਦਾ ਪਹਿਲਾਂ ਚਾਹ ਬਣਾ ਕੇ ਪੀ ਲਈਏ। ਕੱਪੜੇ ਕੁੱਪੜੇ ਧੋਣ ਵਾਲਾ ਕੰਮ ਅੱਜ ਹੈ ਨਹੀਂਗਾ, ਕੱਲ੍ਹ ਕੱਪੜੇ ਆਪਾਂ ਧੋਤੇ ਸੀਗੇ ਤੇ ਅੱਜ ਬਸ ਸਫਾਈਆਂ ਦਾ ਸੀ, ਸਫਾਈਆਂ ਕਰ ਲਈਆਂ, ਹੁਣ ਆਪਾਂ ਅੱਜ ਮਸ਼ੀਨ ਤੇ ਆ।
ਲਓ ਜੀ, ਮੈਂ ਫਟਾਫਟ ਕਮੀਜ਼ ਬਣਾ ਦਾਂ ਪਹਿਲਾਂ ਆਪਾਂ, ਰੁਕ ਕੇ ਗੱਲ ਕਰਦੇ ਹਾਂ ਤੁਹਾਡੇ ਨਾਲ। ਇੱਧਰ ਮੈਂ ਰੱਖੀਆਂ ਹੋਈਆਂ ਨੇ ਜੀ ਸੇਵੀਆਂ ਗੁੜ ਵਾਲੀਆਂ, ਤੇ ਅਰਮਾਨ ਆ ਗਿਆ ਸਕੂਲੋਂ ਤੇ ਉਹਦੇ ਪਾਪਾ ਵੀ ਆ ਗਏ ਨੇ ਕੰਮ ਤੋਂ ਰੋਟੀ ਖਾਣ। ਦੁਪਹਿਰ ਦਾ ਟਾਈਮ ਹੋ ਗਿਆ, ਆਪਾਂ ਗੁੜ ਵਾਲੀਆਂ ਸੇਵੀਆਂ ਬਣਾਉਂਦੇ ਆ। ਪਹਿਲਾਂ ਪਾਣੀ 'ਚ ਗੁੜ ਪਾਤਾ ਆਪਾਂ, ਗੁੜ ਖੁਰ ਗਿਆ, ਉਸ ਤੋਂ ਬਾਅਦ ਪਾਈਆਂ ਨੇ ਸੇਵੀਆਂ। ਇਹਦੇ ਵਿੱਚ ਇੱਕ ਪਾਇਆ ਦੇਸੀ ਘਿਓ ਦਾ ਚਮਚਾ, ਹੁਣ ਕੋਲੇ ਖੜਨਾ ਪਊਗਾ, ਜੇ ਆਪਾਂ ਢੱਕ ਕੇ ਰੱਖ ਦਿੰਦੇ ਹਾਂ ਤਾਂ ਫਿਰ ਇਹ ਉਬਲ ਜਾਂਦੀਆਂ ਨੇਗੀਆਂ। ਥੋੜ੍ਹੀਆਂ ਸੁੱਕੀਆਂ ਜਿਹੀਆਂ ਬਣਾਉਣੀਆਂ ਨੇਗੀਆਂ, ਜ਼ਿਆਦਾ ਪਾਣੀ ਵਾਲੀਆਂ ਨਹੀਂ ਬਣਾਉਣੀਆਂ ਹੈਗੀਆਂ। ਸੂਟ ਮੈਂ ਕੰਪਲੀਟ ਕਰਤਾ ਤੇ ਦੂਸਰਾ ਸੂਟ ਵੀ ਕਟਿੰਗ ਕਰ ਲਿਆ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ, ਤੇ ਹੁਣ ਰੋਟੀ ਪਾਣੀ ਖਾ ਕੇ ਆਪਾਂ ਦੂਸਰਾ ਸੂਟ ਬਣਾ ਦਾਂਗੇ। ਤੇ ਮੈਂ ਤਿੰਨ ਸੂਟ ਆਪਣੇ ਆਰਾਮ ਨਾਲ ਬਣ ਜਾਂਦੇ ਆ ਜੀ, ਤੇ ਕੰਮ ਕੁਮ ਕਰਕੇ ਘਰ ਦਾ ਜੇ ਬੈਠੇ ਰਹੀਏ ਤਾਂ ਵੱਧ ਵੀ ਬਣ ਜਾਂਦੇ ਨੇ। ਕਾਟਨ ਦੇ ਸੂਟ ਕਹਿੰਦੀ ਹਾਂ, ਲਾਈਨਿੰਗ ਵਾਲੇ ਨਹੀਂ ਕਹਿੰਦੀ। ਜਿਵੇਂ ਹੁਣ ਦਿਨ ਵੱਡੇ ਹੋ ਗਏ ਤਾਂ ਤਿੰਨ ਸੂਟ ਬਣ ਜਾਂਦੇ ਨੇਗੇ। ਜੇ ਆਪਾਂ ਬੈਠੇ ਰਹੀਏ, ਜੇ ਵਿੱਚ ਦੀ ਕੋਈ ਕਸਟਮਰ ਆ ਜੇ ਕੋਈ ਕੰਮ ਕਰਨਾ, ਫੇਰ ਨਹੀਂ ਬਣਦੇ ਹੈਗੇ, ਜਾਂ ਆਪਾਂ ਨੂੰ ਕਿਤੇ ਜਾਣਾ ਪੈ ਜੇ, ਕੋਈ ਬਾਜ਼ਾਰ ਦਾ ਕੰਮ ਹੋ ਜੇ, ਫੇਰ ਨਹੀਂ ਬਣਦੇ ਹੈਗੇ। ਜੇ ਆਪਾਂ ਫ੍ਰੀ ਹੋਈਏ ਜੀ, ਕੰਮ ਕਾਰ ਆਪਣੇ ਟਾਈਮ ਤੇ ਨਿਬੜੇ ਹੋਣ, ਤਾਂ ਤਿੰਨ ਸੂਟ ਆਰਾਮ ਨਾਲ ਬਣ ਜਾਂਦੇ ਨੇਗੇ। ਤੇ ਤੁਸੀਂ ਵੀ ਮੈਨੂੰ ਦੱਸਿਓ ਮੇਰੀਆਂ ਭੈਣਾਂ ਜਿਹੜੇ ਬੁਟੀਕ ਦਾ ਕੰਮ ਕਰਦੀਆਂ ਨੇ ਕਿ ਉਹ ਕਿੰਨਾ ਕੰਮ ਇੱਕ ਦਿਨ ਵਿੱਚ ਦੀ ਕਰ ਲੈਂਦੀਆਂ ਨੇ, ਕਿਉਂਕਿ ਤਰਪਾਈਆਂ ਵਗੈਰਾ ਤਾਂ ਨਹੀਂ ਕਰਾਉਂਦੇ, ਤਰਪਾਈਆਂ ਵਗੈਰਾ ਤਾਂ ਆਪਾਂ ਨੂੰ ਬਾਹਰੋਂ ਹੀ ਕਰਾਉਣੀਆਂ ਪੈਂਦੀਆਂ ਨੇ। ਜੇ ਆਪਾਂ ਖੁਦ ਤਰਪਾਈਆਂ ਕਰਨ ਲੱਗ ਜਾਈਏ ਫੇਰ ਨਹੀਂ ਕੰਮ ਨਿਬੜਦਾ। ਕੰਮ ਦੇ ਸਿਰ ਤੇ ਹੁੰਦਾ, ਕਦੇ ਇੱਕ ਵੀ ਨਹੀਂ ਬਣਦਾ ਹੈਗਾ ਗਾ, ਤੇ ਕਦੇ ਵੱਧ ਵੀ ਕੱਪੜੇ ਬਣ ਜਾਂਦੇ ਨੇ, ਇਸ ਤਰ੍ਹਾਂ ਦੀ ਗੱਲ। ਬਸ ਬਣਨ ਵਾਲੀਆਂ ਨੇ, ਥੋੜਾ ਟਾਈਮ ਹੋਰ ਲੱਗੂ।
ਅਰਮਾਨ ਆ ਗਿਆ ਸਕੂਲੋਂ ਤੇ ਅੱਜ ਉਹਦਾ ਪਹਿਲਾ ਦਿਨ ਸੀ ਨਵੇਂ ਸਕੂਲ 'ਚ, ਤੇ ਪੁੱਛਿਆ ਉਹਨੂੰ ਕਿਸ ਤਰ੍ਹਾਂ ਰਿਹਾ, ਕਹਿੰਦਾ ਠੀਕ ਹੈ। ਪਹਿਲਾਂ ਮੰਮੀ ਨੂੰ ਭੇਜਿਆ ਲੈਣ ਤੇ ਉਹਨਾਂ ਨੇ ਸਕੂਲ ਵਾਲਿਆਂ ਨੇ ਭੇਜਿਆ ਨਹੀਂ ਹੈਗਾ ਗਾ। ਫਿਰ ਅਸੀਂ ਗਏ ਦੁਬਾਰਾ ਲੈਣ ਤੇ ਕੱਲ੍ਹ ਤੋਂ ਤਾਂ ਪੂਰੇ ਟਾਈਮ ਤੇ ਛੁੱਟੀ ਮਿਲੂਗੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੁਸੀਂ ਲਾਈਕ ਨਹੀਂ ਕਰਦੀਆਂ ਭੈਣਾਂ, ਪਤਾ ਨਹੀਂ ਭੁੱਲ ਜਾਂਦੀਆਂ ਨੇਗੀਆਂ, ਪਤਾ ਨਹੀਂ ਵੀਡੀਓ ਨਹੀਂ ਵਧੀਆ ਲੱਗਦੀ, ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਲਓ ਜੀ, ਰੋਟੀ ਪਾਣੀ ਖਾ ਕੇ ਥੋੜ੍ਹਾ ਜਿਹਾ ਰੈਸਟ ਵੀ ਕਰ ਲਈਏ, ਸਿਰ ਦਰਦ ਕਰਨ ਲੱਗ ਗਿਆ ਸੀ। ਹੁਣ ਆਪਾਂ ਸੂਟ ਕਟਿੰਗ ਕਰਦੇ ਹਾਂ। ਪ੍ਰੈਸ ਮਾਰ ਕੇ ਆਪਾਂ ਵਾਲ ਵਗੈਰਾ ਕੱਢ ਲੈਣੇ ਸੂਟ ਚੋਂ। ਸਾਰਿਆਂ ਤੋਂ ਪਹਿਲਾਂ ਆਪਾਂ ਲਾਵਾਂਗੇ ਜੀ ਤੀਰੇ ਦੇ ਨਿਸ਼ਾਨ। ਉਸ ਤੋਂ ਬਾਅਦ ਲਾਵਾਂਗੇ ਮੋਢੇ ਦੇ ਨਿਸ਼ਾਨ। ਪੈਨ ਸੀਗਾ ਮੇਰਾ ਇੱਥੇ, ਹਾਂ ਸੀ। ਸਾਢੇ ਅਠਾਰਾਂ, ਵੀਹ, ਕਮਰ। ਹੁਣ ਸੂਟ ਇੱਕ ਦੇਖਦੇ ਹਾਂ, ਇੱਕ ਕਮੀਜ਼ ਬਣਦਾ ਕਿ ਪੂਰਾ ਸੂਟ ਬਣਦਾ ਗਾ। ਉਸ ਤੋਂ ਬਾਅਦ ਸ਼ਾਮ ਦਾ ਟਾਈਮ ਹੋਣ ਵਾਲਾ। ਕੈਂਚੀ। ਅਮਨ, ਰੀਲ ਲਿਆ ਦੇ।
ਲਿਆ ਦੇਣਾ।
ਪਲੇਟਾਂ ਸਾਢੇ ਦਸ, ਗਿਆਰਾਂ।
ਹੁਣ ਹੋਮਵਰਕ ਕਰ ਲਾ ਆਪਣਾ, ਜਿਹੜਾ ਵੀ ਤੈਨੂੰ ਦੱਸਿਆ।
ਦੁਕਾਨ ਤੇ ਜਾ ਕੇ ਉੱਥੇ ਕਰੂੰਗਾ।
ਕਿਉਂ?
ਉੱਥੇ ਅਸੀਂ ਫੁੱਟਬਾਲ ਵੀ ਖੇਡਦੇ ਹੁੰਦੇ ਹਾਂ ਨਾਲੇ।
ਨਹੀਂ, ਫਿਰ ਦੁਕਾਨ ਤੇ।
ਨਾਲੇ ਮੇਰੇ ਵੀਹ ਰੁਪਏ ਦੇ ਦੇ, ਮੈਂ ਉੱਥੇ ਖਾਣ ਨੂੰ ਲੈਣਾ ਵਾ, ਉੱਥੇ ਭੁੱਖ ਲੱਗ ਜਾਂਦੀ ਮੈਨੂੰ।
ਅੱਛਾ ਜੀ, ਵੀਹ ਰੁਪਏ ਤੇਰੇ। ਅਮਨ, ਦੁਕਾਨ ਤੇ ਜਾਣਾ ਤੁਸੀਂ? ਠੀਕ।
ਮੰਮੀ।
ਹੂੰ। ਚਲ ਅਮਨ ਨੂੰ ਕਹਿ ਮੈਨੂੰ ਰੀਲ ਲਿਆ ਕੇ ਦਿਓ ਫਟਾਫਟ, ਮੈਂ ਕੰਮ ਕਰਨਾ, ਠੀਕ ਆ? ਹੈਂ?
ਲੈ।
ਕੌਲੀ ਤਾਂ ਹੈ ਨਹੀਂ, ਇਹ ਤਾਂ ਨਹੀਂ ਉਹ ਕੁੱਟਣੇ ਨੇ ਕਿ ਉਹ ਕਰਨੇ?
ਹੋਰ ਆਏਂ ਪਾ ਦੇਣਾ ਕੱਟ ਕੇ ਬਰੀਕ, ਮੈਂ ਖਾ ਵੀ ਲੈਂਦਾ ਇਸ ਤੋਂ ਬਾਅਦ। ਇੰਨੇ ਬਹੁਤ ਆ।
ਹਾਂ, ਬਹੁਤ ਹੋ ਗਿਆ ਫਿਰ ਤਾਂ।
ਇੱਕ ਹੋਰ ਪਾਉਣਾ।
ਆਹ ਇਕੱਠੀ ਤੇ ਪਾ ਦਿੰਦੇ ਹਾਂ ਚੱਲ ਲਈ।
ਆ ਵੀ ਮੈਂ ਕੱਟ ਲਾ ਪਿਆਜ਼ ਬਰੀਕ ਬਰੀਕ, ਵਿੱਚ ਖਾਧਾ ਜਾਊਗਾ ਨਾਲ। ਉਹ ਹੋ ਗਿਆ ਮੈਂ ਤਾਂ।
ਆ ਆ ਦੇਖੀ ਪਲੇਟ, ਪਲੇਟ ਲਿਆ ਦਿਆ ਕਰੋ।
ਹੂੰ। ਕੀ?
ਚਾਦਰਾਂ ਤਾਈਓ ਤੁਸੀਂ ਕਹਿੰਦੇ ਹੋ ਨਾ, ਰੋਜ਼ ਹੀ ਚਾਦਰਾਂ ਧੋਈ ਜਾਂਦੀ ਹੈਗੀ, ਐਂ ਤਾਂ ਧੋਣ ਵਾਲੀਆਂ ਹੋ ਜਾਂਦੀਆਂ ਨੇਗੀਆਂ। ਜਦੋਂ ਆਪਾਂ ਸਿਲ ਕੇ ਆਪਾਂ ਚਾਦਰ ਤੇ ਧਰ ਦਿੰਦੇ ਹਾਂ, ਪਲੇਟ ਤੇ ਨਹੀਂ ਧਰ।
ਮੈਂ ਗੋਭੀ ਧੋਣੀ ਆ ਗਿਆ। ਗੋਭੀ ਧੋਣੀ ਆ ਸੱਚ। ਮਿਰਚਾਂ ਮੁਰਚਾਂ ਹੋਣਗੀਆਂ ਦਬਾ ਪੈ।
ਮਿਰਚ ਤਾਂ ਨਹੀਂ ਪਾਉਣੀ ਹੈਗੀ? ਹੈ?
ਹਾਂ।
ਮਿਰਚ ਤਾਂ ਨਹੀਂ ਪਾਉਣੀ?
ਨਾ ਨਾ, ਮਿਰਚ ਮੁਰਚ ਨਹੀਂ ਪਾਉਣੀ, ਫਿਰ ਉਹ ਨਹੀਂ ਹੋਣਾ।
ਆ ਮੂੰਗਰੇ ਜਿਹੇ ਕੱਟਦਾ ਥੋੜੇ।
ਮੂੰਗਰੇ, ਹਾਂ, ਮੂੰਗਰੇ ਪਾ ਦੇਣਾ, ਮੂੰਗਰੇ ਦੀ ਮਿਰਚ ਬਣ ਜਾਣੀ ਕਰਾਰੇ।
ਮੈਨੂੰ ਮਾ- ਮਾੜੀ ਇਹ ਚੱਲ ਨਹੀਂ, ਮਾੜੀ ਪਲੇਟ ਦਿਓ।
ਆ ਚੱਲ ਲੈ। ਮੈਂ ਗੋਭੀ ਧੋਣਾ, ਗੋਭੀ ਧੋਣਾ।
ਆ ਚੱਕਾਂ। ਆ ਪਲੇਟ ਦਿਓ ਮੈਨੂੰ ਮਾੜੀ।
ਕਿਹੜੀ ਪਲੇਟ?
ਆਹ ਚੱਕਾਂ ਸੁਣ ਕੇ।
ਪਲੇਟ ਦੇ ਮੈਨੂੰ।
ਹੈ?
ਆਪ ਦੇਵਾਂ ਨਾ।
ਕਿੰਨੇ ਕੁ ਪਾਉਣੇ ਆ?
ਜਿਹਨੇ ਉਹਦੇ ਠੀਕ ਲੱਗਦਾ ਪਾ ਲਾ, ਜਿੰਨੇ ਸਵੇਰੇ ਬਣਾਉਣਾ ਮੈਂ ਰੱਖ ਲਾ।
ਆਹ ਹਰੀਆਂ ਮਿਰਚਾਂ ਨੇ ਵਿੱਚ, ਹਰੀਆਂ ਮਿਰਚਾਂ ਨੇ ਵਿੱਚ।
ਇਹ ਕਿੱਥੇ ਆ?
ਹੈਗੀ ਆ।
ਨਹੀਂ।
ਹੁਣ ਕਾਹਦੀ ਸਬਜ਼ੀ ਆ? ਕੱਦੂ ਦੀ?
ਹੁਣ ਤਾਂ ਕੱਦੂ ਦੀ ਸਬਜ਼ੀ ਪਈ ਆ, ਇਹ ਤਾਂ ਹੁਣ ਸੂਪ ਬਣਾਉਣਾ ਗਾ।
ਸਬਜ਼ੀ ਸੁਬਜ਼ੀ ਦਾ ਕੀ ਪੀਣੇ, ਪਰ ਸੂਪ ਪੀਣਾ। ਦੇਖੀ ਤੂੰ ਸਵੇਰ ਨੂੰ ਦੱਸੀ ਕੀ ਫਰਕ ਆ।
ਸਲਗਮ ਤਾਂ ਪੱਕੇ ਪਏ ਹੋਣਗੇ।
ਕੋਈ ਨਾ, ਕੱਦੂਕਸ ਕਰਕੇ ਪਾ ਦਿੰਦੇ। ਸੂਪ ਵੀ ਪੀਣਾ, ਆਪਾਂ ਕਿਹੜਾ ਖਾਣਾ।
ਉਹ ਇਹਦੇ ਵਿੱਚ ਸੁੱਟ ਦੇਣੇ ਸੀ।
ਅਜੇ ਤਾਂ ਗੋਭੀ ਧੋਣੀ, ਗੋਭੀ ਕੱਟਣੀ।
ਇੱਕ ਮਿੰਟ, ਆ ਵੀ ਮੈਂ ਡੁੰਗ ਕੇ ਇਹਦੇ ਵਿੱਚ ਪਾ ਦੇਣਾ, ਇਸ ਤਾਂ ਪੈਣਾ ਨਹੀਂ ਇਹ।
ਤੇ ਮੈਂ ਧੋ ਤਾਂ ਲੈਣ ਦੇ ਗੋਭੀ, ਉਹ ਕੱਟ ਲਾ, ਤੈਨੂੰ ਲਿਆ ਦਾਂਗਾ। ਲਸਣ ਕਾ ਛੱਡਤਾ ਇਹ ਛੱਡਤਾ, ਲੱਭਣਾ ਨਹੀਂ ਗਾ ਮੈਨੂੰ।
ਇਹਦੇ ਵਿੱਚ ਯਾਰ ਇੱਕ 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 ਸਾਈਡ ਤੇ ਪਿਆ ਗਾ।
ਇਹ ਲੱਗ ਵਾਲੂੰਗਾ ਮੈਂ ਲਸਣ ਦੀ ਸਮੈਲ ਜੀ ਹੁਣ ਫੜ ਜਾ।
ਆਹ ਚ ਰੱਖਣਾ ਸੀ।
ਠੀਕ ਠੀਕ ਆ, ਕਿੱਥੇ ਬੰਨ੍ਹਣ ਵਾਲੇ ਡਿੱਗੇਗਾ।
ਮਾਰ ਲੈਣਾ।